ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਨ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੀ ਜੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਆ, ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਹਿ ਗਈ ਸੀ ਗਾਂ ਬਾਈ?
ਹਾਂਜੀ ਹਾਂਜੀ, ਵਧੀਆ ਵਿਕ ਗਈ ਸੀ।
ਠੀਕ ਆ ਜੀ, ਇੱਕ ਨੰਬਰ ਤੋਂ ਬਾਈ ਸੂਈ ਤੋਂ ਸ਼ੁਰੂ ਕਰ ਲੈਂਦੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਮਾਲਕਾਂ ਨੇ ਤਾਂ ਦੂਜਾ ਸੂਆ ਕਿਹਾ, ਆਪਾਂ ਤੀਜਾ ਕਹਿ ਕੇ ਦੇਵਾਂਗੇ।
ਠੀਕ ਆ ਜੀ।
ਬਾਕੀ ਤੁਸੀਂ ਬੂਥੀ ਤੋਂ ਪਤਾ ਲਗਾ ਲੈਣਾ, ਬਾਕੀ ਸਟਰਕਚਰ ਤੋਂ ਪਤਾ ਲੱਗ ਜਾਂਦਾ ਪਸ਼ੂ ਦੇ।
ਠੀਕ ਆ ਜੀ, ਬਾਕੀ ਠੀਕ ਆ ਜੀ।
ਹਾਂਜੀ,
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਬਾਈ ਰਾਤ ਦੀ ਸੂਈ ਵੀ ਆ, ਮਗਰ ਮੇਲ ਕਾਫ ਆ ਜੀ।
ਤੇ ਜੇਰ ਡਨ ਆ ਜੀ?
ਜਮਾਂ ਬਾਈ ਜੇਰ ਡਨ।
ਠੀਕ ਆ ਜੀ, ਮਗਰ ਤੁਹਾਨੂੰ ਬੱਚਾ ਦਿਖਾ ਦਿੰਨੇ ਆ। ਬੱਚਾ ਥੋੜਾ ਜਿਹਾ ਠੰਡ ਕਰਕੇ ਨਾ ਅੰਦਰ ਬੰਨਿਆ ਵਾ, ਤਾਜ਼ਾ ਪਿਆ ਕਰਕੇ। ਤੇ ਕਿੰਨਾ ਬੌਲਾ ਬਾਈ ਨੈਟ ਤਿਆਰ ਆ?
ਬਾਈ ਬੌਲਾ ਆਪਾਂ ਤੈਨੂੰ ਐਵੇਂ ਕਹਿ ਦਈਏ ਸੱਤ ਅੱਠ ਕਿਲੋ ਕੱਢਿਆ ਸੀਗਾ।
ਠੀਕ ਆ ਜੀ।
ਹਾਂਜੀ, ਬਾਕੀ ਬੱਚੇ ਨੂੰ ਚੰਘਾਤਾ ਸੀ।
ਤੇ ਕਿੰਨਾ ਕੁ ਪਾਜੂ ਬਾਈ ਦੁੱਧ?
ਬਾਈ ਮਾਲਕਾਂ ਨੇ ਤਾਂ ਉਨੱਤੀ ਤੀਹ ਕਿਲੋ ਕਿਹਾ, ਆਪਾਂ ਪੱਚੀ ਕਿਲੋ ਖੁੱਲਾ ਕਹਿ ਕੇ ਦੇਵਾਂਗੇ।
ਠੀਕ
ਪੱਚੀ ਕਿਲੋ ਦਾ ਜੇ ਏਡੀ ਵਹਿੜ ਨੇ ਚਵਾਇਆ ਨਾ ਤਾਂ ਫਿਰ ਕੀ ਫਾਇਦਾ ਬਾਈ।
ਠੀਕ ਆ ਜੀ। ਇੱਕ ਇੱਕ ਚਵਾਈ ਹੋਈ ਹੈ ਜਾਨੀ ਜਾਨੀ ਸੱਤ ਅੱਠ ਕਿਲੋ ਕੱਢ ਲਿਆ, ਕੁਛ ਬੱਚਾ ਚੁੰਘ ਗਿਆ ਹੋਣਾਗਾ।
ਹਾਂ ਬਾਈ, ਇੱਕ ਚਵਾਈ ਹੋਈ ਹੈ। ਹਾਂਜੀ ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਮਾਲਕਾਂ ਨੇ ਦੂਜੇ ਸੂਏ ਕਹਿ ਕੇ ਦਿੱਤੀ ਆ। ਬਾਈ ਕਹਿੰਦਾ ਆਪਾਂ ਤੀਜਾ ਮੰਨ ਕੇ ਲਈ ਆ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ। ਪਸ਼ੂ ਦਾ ਅੰਦਾਜ਼ਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ। ਰਾਤ ਸੂਈ ਆ, ਜੇਰ ਜਮਾ ਡਨ ਆ, ਮਗਰ ਬੱਚਾ ਵੱਛਾ ਏ, ਥੋੜੀਆਂ ਜਿਹੀਆਂ ਭਲਾ ਕਰੀ ਬੈਠੀ ਆ, ਦੇਖ ਸਕਦੇ ਹੋ। ਬਾਕੀ ਬਾਈ ਕਹਿੰਦਾ ਸੱਤ ਅੱਠ ਕਿਲੋ ਬੋਲਾ ਕੱਢਿਆ, ਮਾਲਕਾਂ ਨੇ ਤਾਂ ਅਠਾਈ ਉਨੱਤੀ ਦੀ ਗਾਰੰਟੀ ਤੇ ਦਿੱਤਾ ਸੀਗਾ ਤੇ ਬਾਈ ਕਹਿੰਦਾ ਆਪਾਂ ਪੱਚੀ ਕਿਲੋ ਕਹਿ ਕੇ ਦੇਣੀ ਆ। ਤੇ ਜਿਹੜੇ ਹਿਸਾਬ ਨਾਲ ਕਰਮ ਵਾਲੀ ਰੋਕ ਲਈ ਵੀਰ, ਹਵਾਨਾ ਤਿਆਰ ਕਰੀ ਬੈਠੀ ਆ, ਉਹ ਹਿਸਾਬ ਨਾਲ ਪੱਚੀ ਕਿਲੋ ਬਾਲਾ ਵੀ ਚੈੱਕ ਕਰ ਸਕਦੇ ਹੋ।
ਬਾਹਲੀ ਠੰਡੀ ਸੀਲ ਆ ਬਾਈ।
ਤੇ ਬਾਕੀ ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ।
ਬਾਈ ਇਹ ਥਣਾ ਨਾ ਭਲਾ ਕਰ ਭਲਾ ਕਰਕੇ ਥਣ ਛੋਟੇ ਲੱਗਦੇ ਆ, ਥਣ ਪੂਰੇ ਚੰਗੇ ਲੱਗੇ ਹੋਏ ਆ।
ਠੀਕ ਆ ਜੀ, ਤੇ
ਹਾਂ ਲੈ
ਲਓ ਜੀ, ਚੈੱਕ ਕਰ ਲਓ ਜੀ, ਥਣ ਜਮਾ ਟੌਪ ਦੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਆ। ਬਈ ਜਿਹੜੀ ਛੋਟੀ ਸ਼ਾਖ ਚੱਲਦੀ ਚੁਲਦੀ ਤਾਂ ਠੀਕ ਆ ਜੀ, ਗੈਪ ਤੇ ਲੱਗੇ ਆ ਚਾਰੇ ਥਾਣੀ, ਸਰਾਖ ਹੀ ਹੈ ਨੀ ਗਾ ਜੀ, ਚੈੱਕ ਕਰ ਲਓ।
ਇਹ ਬਾਈ ਚੱਲਦੀ ਨੀ ਗੀ। ਹਾਂਜੀ ਬਾਈ, ਇਹਦੇ ਕੋਈ ਥਣ ਸੁਰਾਖ ਹੀ ਹੈ ਨੀ ਬਾਈ। ਹਾਂ
ਬਾਕੀ ਤੇ ਬਈ ਕੋਈ ਭੂਰ ਛਿੱਟਾ?
ਬਾਈ ਜਮਾਂ ਹੀ ਨਹੀਂ।
ਠੀਕ ਆ ਜੀ।
ਹਾਂਜੀ,
ਮੁੱਲ ਮੁੱਲ ਬਾਈ ਇਹਦਾ?
ਮੁੱਲ ਬਾਈ ਜੇ ਕਿਸੇ ਹੋਰ ਕੋਲੇ ਹੁੰਦੀ ਅੱਸੀ ਪਚਾਸੀ ਹਜ਼ਾਰ ਕਰਨਾ ਹੀ, ਆਪਾਂ ਬਾਈ ਮੁੱਲ ਜਮਾਂ ਜਾਇਜ਼ ਸੱਤਰ ਹਜ਼ਾਰ ਆ। ਬਾਕੀ ਮਾਨ ਤਾਨ ਕਰਦੇ ਆ ਮੌਕੇ ਤੇ ਪੂਰਾ ਹੀ ਬਾਈ।
ਠੀਕ ਆ ਜੀ,
ਹਾਂ ਬਾਈ, ਆ ਧਾਰਾਂ ਵੇਖ ਜਮਾਂ,
ਧਾਰਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ, ਕਿਉਂਕਿ ਕਈ ਵੀਰ ਨਾ ਦੂਰੋਂ ਚੱਲ ਕੇ ਆਉਂਦਾ। ਲਓ ਜੀ, ਗੰਨੇ ਵਰਗੀ ਧਾਰ ਮਗਰ ਮੂਹਰਲੇ ਥਣਾਂ ਚੋਂ ਬੋਲ ਜੀ।
ਹਜੇ ਤਾਂ ਬੌਲਾ ਹੀ ਆ ਬਾਈ।
ਇੱਕ ਚਵਾਈ ਵੀ ਹੋਈ ਵੀ ਆ, ਬਾਈ ਕਹਿੰਦਾ ਸੱਤ ਅੱਠ ਕਿਲੋ ਬੋਲਾ ਕੱਢਿਆ ਵਾ, ਬਾਕੀ ਪੱਚੀ ਕਿਲੋ ਦੀ ਉਮੀਦ ਕਰਦੇ ਆ।
ਆ ਬਾਈ ਭਲਾ ਜਮਾ, ਆ ਵੇਖ ਲੈ ਤੂੰ ਬਾਕੀ।
ਚੈੱਕ ਕਰ ਲਓ ਜੀ।
ਆ ਭਲਾ ਜਮਾ।
ਜੇ ਭਲਾ ਨਾ ਹੁੰਦੀਆਂ ਪੂਰਾ ਥਣ ਚੰਗਾ ਨਿਕਲਿਆ ਹੋਣਾ ਸੀਗਾ।
ਲੈ ਆ ਭਲਾ ਕਰੀ ਫਿਰ।
ਥਣ ਤਾਂ ਬਹੁਤ ਆ ਜੀ, ਸਾਈਜ਼ ਚੈੱਕ ਕਰ ਲਓ ਥੋੜੀਆਂ ਭਲਾ ਕਰਕੇ।
ਆ ਬਾਈ ਥਾਣਾ ਇੱਥੋਂ ਇੱਥੋਂ ਤੱਕ ਆ।
ਸਹੀ ਗੱਲ ਆ ਜੀ।
ਹਾਂਜੀ।
ਤੇ ਬਾਕੀ ਚਵਾਈ ਦੀ ਇੱਕ ਨੰਬਰ ਆ, ਨਗੀਨਾ ਪੀਸ ਆ, ਮੁੱਲ ਬਿਲਕੁਲ ਜਾਇਜ਼ ਸੱਤਰ ਹਜ਼ਾਰ ਰੁਪਿਆ, ਛੋੜ ਛੱਪਾ ਹੋ ਜਾਊਗਾ। ਜਿਹੜੇ ਵੀਰ ਨੂੰ ਜਚੂਗੀ, ਨੰਬਰ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਪਹਿਲਾ ਸੂਆ ਸੂੰਦੀ ਆ।
ਠੀਕ ਆ ਜੀ। ਦਿਨ ਕਿੰਨੇ?
ਇਹਦੇ ਬਾਈ ਪੰਦਰਾਂ ਦਿਨ ਪਏ ਆ ਪੂਰੇ।
ਪੂਰੇ ਪੰਦਰਾਂ ਦਿਨ ਪਏ ਆ।
ਹਾਂਜੀ।
ਕਿੰਨਾ
ਇਹਦਾ ਗਿਫਟ ਹੀ ਆ ਬਾਈ ਅੱਜ, ਜਾਇਜ਼ ਹੀ ਮੁੱਲ ਆ ਇਹਦਾ।
ਜਮਾ ਜਾਇਜ਼ ਮੁੱਲ ਆ?
ਹਾਂਜੀ ਬਾਈ।
ਮੁੱਲ ਪਹਿਲਾਂ ਹੀ ਦੱਸ ਦਿਓ ਜੀ ਫਿਰ।
ਮੁੱਲ ਬਾਈ ਇਹਦਾ ਪੱਚੀ ਹਜ਼ਾਰ ਆ।
ਛੋਟ ਛੱਪਾ ਜੀ।
ਹਾਂ ਬਾਈ ਮਾੜਾ ਮੋਟਾ ਹੋ ਜੂ, ਇਹ ਚੋਂ ਆਪਾਂ ਜਾਇਜ਼ ਹੀ ਹਜ਼ਾਰ ਦੋ ਹਜ਼ਾਰ ਹੀ ਕਮਾਉਣ ਵਾਲੀ ਗੱਲ ਕੀਤੀ ਆ।
ਠੀਕ ਆ, ਵੱਛੀ ਦੇ ਮੁੱਲ ਦੀ ਆ ਜਾਨੀ।
ਹਾਂਜੀ ਹਾਂਜੀ।
ਤੇ ਦੇ ਜੂ ਬਾਈ ਬਾਰਾਂ ਤੇਰਾਂ ਕਿਲੋ।
ਹਾਂਜੀ ਹਾਂਜੀ।
ਹੂੰ।
ਇੱਕ ਪਾਸੇ ਬਈ ਆਹ ਆਹ ਆਪਾਂ ਚੌਵੀ ਹਜ਼ਾਰ ਦੀ ਘਰੇ ਰੱਖਣ ਨੂੰ ਆਪ ਲਿਆਂਦੀ ਆ ਵੱਛੀ।
ਠੀਕ ਆ ਜੀ।
ਹਾਂਜੀ।
ਇਹ ਦੁੱਧ ਵਾਲੀ ਪੱਚੀ ਹਜ਼ਾਰ ਦੀ ਆ।
ਹਾਂ ਇਹ ਪੱਚੀ ਹਜ਼ਾਰ ਦੀ।
ਜੇ ਕਿਸੇ ਨੇ ਘਰੇ ਦੁੱਧ ਪੀਣਾ ਹੋਵੇ ਕੋਈ ਮਾੜੀ ਨੀ ਗੀ।
ਹਾਂਜੀ ਹਾਂਜੀ ਬਾਈ।
ਬਾਕੀ ਮਾੜਾ ਜਿਹਾ ਤੋਰ ਕੇ ਦਿਖਾ ਦਿਓ ਬਾਈ। ਬਾਕੀ ਨਾਰਮਲ ਜੇ ਹਾਈਟ ਦੀ ਆ ਬਾਈ, ਉਹ ਵੱਡੀ ਗਾਂ ਖੜੀ ਕਰਕੇ ਥੋੜੀ ਜ਼ਿਆਦਾ ਹੀ ਛੋਟੀ ਲੱਗਦੀ ਆ, ਪਰ ਇੰਨੀ ਵੀ ਛੋਟੀ ਹੈ ਨੀ ਗੀ। ਤੇ ਸੈਂਗਾ ਮਾਰਦੀ ਮੂਰਦੀ ਤਾਂ ਨੀ ਬਾਈ?
ਜਮਾ ਹੀ ਨਹੀਂ ਬਾਈ, ਭਾਵੇਂ ਪੀਂਘ ਪਾਲਾ ਲੈ।
ਠੀਕ ਆ ਜੀ। ਸੈਂਗਾ ਕਰਮ ਵਾਲੀ ਤੇ ਪਰ ਮਾਰਦੀ ਜਮਾ ਨੀ। ਥਣ ਬਹੁਤ ਸੋਹਣੇ ਲੱਗੇ ਹੋਏ, ਨੇੜੇ ਤੋਂ ਚੈੱਕ ਕਰਾ ਦਿੰਨੇ, ਗੈਪ ਤੇ ਨਿਖੜਨੇ ਆ, ਕੋਈ ਵਾਧੂ ਸ਼ਾਖ ਨਹੀਂ। ਬਸ ਵੀਰੇ ਮੋੜ ਲਿਆ, ਕੋਈ ਨੀ। ਬਾਕੀ ਦਿਨ ਪੰਦਰਾਂ ਪਏ ਆ, ਹਵਾਨਾ ਤਾਂ ਇਹ ਸਟਾਰਟ ਹੀ ਕੀਤਾ ਕਰਮ ਵਾਲੀ ਨੇ ਬਣਾਉਣਾ, ਤੇ ਪੰਦਰਾਂ ਦਿਨਾਂ ਤੱਕ ਤਾਂ ਸੋਹਣਾ ਹਵਾਨਾ
ਦੁੱਧ ਬਾਈ ਇਹਨੇ ਦਸ ਪੰਦਰਾਂ ਕਿਲੋ ਖੁੱਲਾ ਪਾ ਦੇਣਾ।
ਖੁੱਲਾ ਪਾ ਦੂਗੀ ਬਾਈ।
ਹਾਂਜੀ ਬਾਈ।
ਬਾਕੀ ਥੋੜਾ ਜਿਹਾ ਨਾਰਮਲ ਜੇ ਹਾਈਟ ਦੀ ਆ, ਤੇ ਬਾਕੀ ਮੁੱਲ ਵੀ ਬਾਈ ਫਿਰ ਓਡਾ ਕੀ ਆ, ਪੱਚੀ ਹਜ਼ਾਰ ਰੁਪਿਆ ਇਹਦਾ ਤੇ ਸੱਤਰ ਹਜ਼ਾਰ ਰੁਪਿਆ ਵੱਡੀ ਗਾਂ ਦਾ। ਜਿਹਨੂੰ ਜਿਹੜੀ ਤੁਹਾਨੂੰ ਪਸੰਦ ਆਉਂਦੀ ਆ, ਆਪਦੀ ਸਮਝ ਨਾਲ ਆਪਦੀ ਨਰਖ ਪਰਖ ਨਾਲ ਲੈ ਸਕਦਾ ਏ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ, ਜੇ ਕੋਈ ਜੋੜਾ ਲਊਗਾ ਬਾਈ ਨੱਬੇ ਹਜ਼ਾਰ ਦਾ ਦੇ ਦਿਆਂਗੇ।
ਜੋੜਾ ਨੱਬੇ ਹਜ਼ਾਰ ਦਾ।
ਹਾਂ ਬਾਈ।
ਲਓ ਜੀ, ਆਫਰ ਹੀ ਆ, ਜੋੜਾ ਨੱਬੇ ਹਜ਼ਾਰ ਦਾ।
ਹਾਂਜੀ।
ਕਨੈਕਟ ਬਾਈ ਨਾਲ ਕਰ ਸਕਦੇ ਜੀ। ਧੰਨਵਾਦ।